ਮੈਲ ਦੂਰ ਹੋ ਜਾਂਦੀ ਹੈ, ਪਰ ਰਾਜ ਭਾਗ ਲੈਣ ਵਾਲਾ ਸਮਾਜਿਕ ਸੇਵਾਦਾਰ ਜਿੱਥੇ ਬੰਦਗੀ ਕਰਕੇ, ਸੋਹਣੇ ਸੋਹਣੇ ਮੰਦਰ ਉਸਾਰ ਕਰਕੇ, ਗੁਰੂ ਘਰਾਂ 'ਚ ਨਮਸਕਾਰਾਂ ਕਰਕੇ ਮੈਲ ਦੂਰ ਹੋਣੀ ਸੀ। ਤੀਰਥਾਂ ਤੇ ਗਏ ਸੀ ਮੈਲ ਨੂੰ ਲਾਹੁਣ ਵਾਸਤੇ, ਭਗਵਾਨ ਦੇ ਮੰਦਰ ਤੱਕ ਜਾਂਦੇ ਇਸ ਵਾਸਤੇ ਕਿ ਸਾਡੀ ਕਾਲਖ ਦੂਰ ਹੋਵੇ, ਔਗੁਣਾਂ ਦਾ ਆਈਨਾ ਕੋਈ ਦਿਖਾਏ ਤੇ ਗੁਰੂ ਜੀ ਦਿਖਾਉਂਦੇ ਹਨ, ਸਮਾਜ ਦਿਖਾਉਂਦਾ। ਪਰ ਉਸ ਦੇ ਵਿੱਚ ਸੁਧਾਰ ਲੈਣ ਦੀ ਬਜਾਏ ਤੇ ਜਿਹੜੇ ਆਇਨਾ ਦਿਖਾਉਂਦੇ ਨੇ ਉਸੇ ਨੂੰ ਰਾਜਾ ਕੁਚਲਣਾ ਚਾਹੁੰਦਾ ਹੈ। ਕਹਿੰਦੇ ਕੇਵਲ ਪੂਜਾ ਪਾਠ ਦੀ ਹੀ ਮੇਰੀ ਵਿਚਾਰ ਹੋਵੇ, ਜਿਵੇਂ ਕੋਈ ਪੁਜਾਰੀ ਹੋਵੇ ਵੱਡੇ ਦਰਬਾਰ ਸਾਹਿਬ ਦਾ ਹੋਵੇ, ਸ੍ਰੀ ਦਰਬਾਰ ਸਾਹਿਬ ਹੋਵੇ, ਭਾਵੇਂ ਛੋਟੇ ਸਿੰਘ ਸਭਾ ਦਾ ਹੋਵੇ।